ਇਹ ਈਦ ਉਲ ਅਜ਼ਹਾ ਹੈ, ਜਿਹਨੂੰ ਅਸੀਂ ਕੁਰਬਾਨੀ ਦੀ ਈਦ ਕਹਿੰਦੇ ਹਾਂ। ਔਰ ਇਸ ਈਦ ਦੇ ਮੌਕੇ ਤੇ ਪੂਰੇ ਵਿਸ਼ਵ ਭਰ ਦੇ ਵਿੱਚ ਮੁਸਲਮਾਨ ਜਿਹੜੇ ਆ, ਉਹ ਕੁਰਬਾਨੀ ਦੀ ਈਦ ਜਿਹੜੀ ਆ, ਉਹ ਮਨਾਉਂਦੇ ਨੇ। ਇਹ ਕੁਰਬਾਨੀ ਦੀ ਈਦ 'ਚ ਜਿਹੜਾ ਜਾਨਵਰ ਜ਼ਿਬਾ ਕਰਨਾ ਹੈ, ਉਹ ਤਾਂ ਸਿਰਫ ਉਹ ਮੁਸਲਮਾਨ ਜਿਹੜੇ ਕਿ ਸਮਰਥ ਨੇ, ਉਹ ਕਰਦੇ ਨੇ। ਲੇਕਿਨ ਇਸ ਈਦ ਦਾ ਅਸਲ ਸੁਨੇਹਾ ਇਹ ਹੈ ਕਿ ਤੁਹਾਡੇ ਅੰਦਰ ਵੀ ਕੁਰਬਾਨੀ ਦਾ ਜਜ਼ਬਾ, ਯਾਨੀ ਸੈਕਰੀਫਾਈਸ ਕਰਨ ਦਾ ਜਜ਼ਬਾ ਜਿਹੜਾ ਹੈ, ਉਹ ਹੋਣਾ ਚਾਹੀਦਾ। ਸੁਨੇਹਾ ਹੈ ਤੇ ਇਸ ਈਦ ਦੇ ਉੱਤੇ ਚਾਹੀਦਾ ਹੈ ਕਿ ਆਪਣੇ ਘਮੰਡ ਦੀ ਵੀ ਕੁਰਬਾਨੀ ਦਈਏ, ਆਪਣੀ ਲੋਕਾਂ ਨੂੰ ਤਾਅਨੇ ਮਾਰਨ ਦੀ ਵੀ ਕੁਰਬਾਨੀ ਦਈਏ, ਆਪਣੀ ਨਿਗਾਹ ਨੂੰ ਝੁਕਾਈਏ, ਗੰਦੀ ਨਿਗਾਹ ਦੀ ਵੀ ਕੁਰਬਾਨੀ ਦਈਏ। ਸਿਰਫ ਇਹੀ ਕੁਰਬਾਨੀ ਨਹੀਂ ਕਿ ਜਾਨਵਰ, ਬਲਕਿ ਆਪਣੀ ਬੁਰੀਆਂ ਆਦਤਾਂ ਨੂੰ ਕੁਰਬਾਨ ਕਰਕੇ ਅੱਛੇ ਰਸਤੇ ਤੇ ਤੁਰਨਾ, ਇਹੀ ਈਦ ਕੁਰਬਾਨ ਦਾ। ਸਾਰੇ ਲੁਧਿਆਣਵੀਆਂ ਨੂੰ ਈਦ ਦੀ ਬਹੁਤ-ਬਹੁਤ ਮੁਬਾਰਕਾਂ ਔਰ ਉਮੀਦ ਕਰਦਾ ਹਾਂ ਕਿ ਇਸ ਈਦ ਦੇ ਮੌਕੇ ਤੇ ਆਪਾਂ ਸਾਰੇ ਵੀ ਆਪਣੇ ਦੇਸ਼ ਦੇ ਲਈ, ਸਮਾਜ ਦੇ ਲਈ ਕੁਛ ਨਾ ਕੁਛ ਕੁਰਬਾਨੀ ਜਿਹੜੀ ਹੈ ਉਹ ਦੇਵਾਂਗੇ।
ਸਭ ਤੋਂ ਪਹਿਲਾਂ Ludhiana ਦੇ ਸਾਰੇ ਦਰਸ਼ਕਾਂ ਨੂੰ ਜਿਹੜਾ ਈਦ ਦੀਆਂ ਬਹੁਤ-ਬਹੁਤ ਮੁਬਾਰਕਾਂ। ਇਸ ਵੇਲੇ ਹੈਗੇ ਅਸੀਂ Ludhiana ਸ਼ਹਿਰ ਦੇ Jama Masjid ਤੇ, ਸਾਡੇ ਨਾਲ ਗੱਲ ਕਰਨ ਮੌਜੂਦ ਨੇ ਸ਼ਾਹੀ ਇਮਾਮ ਜੀ ਪੰਜਾਬ ਦੇ, ਤੇ ਆਓ ਫਿਰ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਜੀ ਈਦ ਦੀਆਂ।
ਤੁਹਾਨੂੰ ਵੀ ਈਦ ਦੀਆਂ ਬਹੁਤ ਮੁਬਾਰਕਾਂ ਜੀ।
ਸੋ ਕਿੱਦਾਂ ਹੋ?
ਬਹੁਤ ਵਧੀਆ ਜੀ।
ਕਿੰਨਾ ਜਿਹੜਾ ਇਸ ਵੇਲੇ ਕਹਿ ਲਓ ਵੀ ਖੁਸ਼ੀ ਦਾ ਮਾਹੌਲ ਹੈ, ਸਾਰਿਆਂ ਦੇ ਚਿਹਰੇ ਤੇ ਸਾਫ਼ ਤੌਰ ਤੇ ਅੱਜ ਦੇਖਿਆ ਜਾ ਰਿਹਾ, ਕਿੰਨਾ ਇੰਤਜ਼ਾਰ ਰਹਿੰਦਾ ਇਸ ਦਿਨ ਦਾ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਇਹ ਈਦ ਉਲ ਅਜ਼ਹਾ ਹੈ, ਜਿਹਨੂੰ ਅਸੀਂ ਕੁਰਬਾਨੀ ਦੀ ਈਦ ਕਹਿੰਦੇ ਹਾਂ। ਔਰ ਇਸ ਈਦ ਦੇ ਮੌਕੇ ਤੇ ਪੂਰੇ ਵਿਸ਼ਵ ਭਰ ਦੇ ਵਿੱਚ ਮੁਸਲਮਾਨ ਜਿਹੜੇ ਆ, ਉਹ ਕੁਰਬਾਨੀ ਦੀ ਈਦ ਜਿਹੜੀ ਆ, ਉਹ ਮਨਾਉਂਦੇ ਨੇ। ਇਹ ਕੁਰਬਾਨੀ ਦੀ ਈਦ 'ਚ ਜਿਹੜਾ ਜਾਨਵਰ ਜ਼ਿਬਾ ਕਰਨਾ ਹੈ, ਉਹ ਤਾਂ ਸਿਰਫ ਉਹ ਮੁਸਲਮਾਨ ਜਿਹੜੇ ਕਿ ਸਮਰਥ ਨੇ, ਉਹ ਕਰਦੇ ਨੇ। ਲੇਕਿਨ ਇਸ ਈਦ ਦਾ ਅਸਲ ਸੁਨੇਹਾ ਇਹ ਹੈ ਕਿ ਤੁਹਾਡੇ ਅੰਦਰ ਵੀ ਕੁਰਬਾਨੀ ਦਾ ਜਜ਼ਬਾ, ਯਾਨੀ ਸੈਕਰੀਫਾਈਸ ਕਰਨ ਦਾ ਜਜ਼ਬਾ ਜਿਹੜਾ ਹੈ, ਉਹ ਹੋਣਾ ਚਾਹੀਦਾ। ਹੁਣ ਉਹ ਕੁਰਬਾਨੀ ਭਾਵੇਂ ਤੁਸੀਂ ਆਪਣੇ ਮਾਂ-ਬਾਪ ਲਈ ਦਿਓ, ਬੱਚਿਆਂ ਲਈ, ਪੜੋਸੀਆਂ ਲਈ, ਦੋਸਤਾਂ ਲਈ, ਰਿਸ਼ਤੇਦਾਰਾਂ ਲਈ, ਯਾਨੀ ਤੁਸੀਂ ਆਪਣੇ ਆਪ ਨੂੰ ਸਮਰਪਿਤ ਕਰਨ ਦਾ ਜਜ਼ਬਾ ਜਿਹੜਾ ਉਹ ਰੱਖੋ। ਇਹੀ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦਾ ਸੁਨੇਹਾ ਹੈ। ਤੇ ਇਸ ਈਦ ਦੇ ਉੱਤੇ ਚਾਹੀਦਾ ਹੈ ਕਿ ਆਪਣੇ ਘਮੰਡ ਦੀ ਵੀ ਕੁਰਬਾਨੀ ਦਈਏ, ਆਪਣੀ ਲੋਕਾਂ ਨੂੰ ਤਾਅਨੇ ਮਾਰਨ ਦੀ ਵੀ ਕੁਰਬਾਨੀ ਦਈਏ, ਆਪਣੀ ਨਿਗਾਹ ਨੂੰ ਝੁਕਾਈਏ, ਗੰਦੀ ਨਿਗਾਹ ਦੀ ਵੀ ਕੁਰਬਾਨੀ ਦਈਏ। ਸਿਰਫ ਇਹੀ ਕੁਰਬਾਨੀ ਨਹੀਂ ਕਿ ਜਾਨਵਰ, ਬਲਕਿ ਆਪਣੀ ਬੁਰੀਆਂ ਆਦਤਾਂ ਨੂੰ ਕੁਰਬਾਨ ਕਰਕੇ ਅੱਛੇ ਰਸਤੇ ਤੇ ਤੁਰਨਾ, ਇਹੀ ਈਦ ਕੁਰਬਾਨ ਦਾ ਮਕਸਦ।
ਅੱਜ Jama Masjid ਦੀ ਗੱਲ ਕਰੀਏ ਤਾਂ Jama Masjid ਦੀ ਈਦ ਨੂੰ ਕਿੱਦਾਂ ਮਨਾਇਆ ਗਿਆ?
Jama Masjid 'ਚ ਸਵੇਰ ਤੋਂ ਹੀ ਹਸਬੇ ਰਿਵਾਇਤ, ਰਿਵਾਇਤੀ ਤੌਰ ਤੇ ਹੀ ਜ਼ਿਲ੍ਹੇ ਦੇ ਅਲੱਗ-ਅਲੱਗ ਜਗ੍ਹਾ ਤੋਂ ਮੁਸਲਮਾਨ ਆਉਂਦੇ ਨੇ, ਹਿੰਦੂ ਸਿੱਖ ਭਾਈਚਾਰੇ ਦੇ ਲੋਕ ਆਉਂਦੇ ਨੇ, ਈਦ ਦੀ ਮੁਬਾਰਕਾਂ ਦਿੰਦੇ ਨੇ ਔਰ ਈਦ ਵਾਲੇ ਦਿਨ ਮਿਠਾਈ ਔਰ ਸ਼ਰਬਤ ਜਿਹੜਾ ਹੈ, ਉਹ ਖਾਸ ਕਰਕੇ ਉਹਦਾ ਪ੍ਰਬੰਧ ਕੀਤਾ ਜਾਂਦਾ ਹੈ। ਔਰ ਅਸਲ ਤਾਂ ਸੁਨੇਹਾ ਹੈ ਜਿਹੜਾ ਕਿ ਸਰਵ ਧਰਮਾਂ ਦਾ ਹਮੇਸ਼ਾ Jama Masjid ਤੋਂ ਜਾਂਦਾ ਹੈ ਕਿ ਜਦ ਵੀ ਖਾਸ ਕਰ ਪੰਜਾਬ ਦੇ ਲੋਕ, ਚਾਹੇ ਉਹ ਮੁਸਲਮਾਨ ਹੋਣ, ਹਿੰਦੂ ਹੋਣ, ਸਿੱਖ ਹੋਣ, ਈਸਾਈ ਹੋਣ, ਦਲਿਤ ਹੋਣ, ਜੈਨੀ, ਜਦੋਂ ਵੀ ਆਪਾਂ ਕੋਈ ਸਮਾਗਮ ਕਰਦੇ ਹਾਂ ਸਰਵ ਧਰਮਾਂ ਦਾ, ਤੇ ਆਪਾਂ ਹਮੇਸ਼ਾ ਇਕੱਠੇ ਹੋ ਕੇ ਮਨਾਉਂਦੇ। ਤੇ ਮੈਂ ਸਮਝਦਾ ਕਿ ਪੰਜਾਬ ਤੋਂ ਪੂਰੇ ਦੇਸ਼ ਦੇ ਲਈ ਇੱਕ ਠੰਡਾ ਪੈਗਾਮ ਮਿੱਠੀ ਹਵਾ ਜਿਹੜੀ ਉਹ ਚੱਲਦੀ ਹੈ, ਚੱਲਦੀ ਰਹਿਣੀ ਚਾਹੀਦੀ ਹੈ।
ਕੀ ਕਹਿਣਾ ਚਾਹੋਗੇ ਜਾਂਦੇ Ludhiana ਵਾਸੀਆਂ ਨੂੰ?
ਸਾਰੇ ਲੁਧਿਆਣਵੀਆਂ ਨੂੰ ਈਦ ਦੀ ਬਹੁਤ ਬਹੁਤ ਮੁਬਾਰਕਾਂ ਔਰ ਉਮੀਦ ਕਰਦਾ ਹਾਂ ਕਿ ਇਸ ਈਦ ਦੇ ਮੌਕੇ ਤੇ ਆਪਾਂ ਸਾਰੇ ਵੀ ਆਪਣੇ ਦੇਸ਼ ਦੇ ਲਈ, ਸਮਾਜ ਦੇ ਲਈ ਕੁਛ ਨਾ ਕੁਛ ਕੁਰਬਾਨੀ ਜਿਹੜੀ ਹੈ ਉਹ ਦੇਵਾਂਗੇ।
मोहम्मद मेराज जी।
ਕਿੱਦਾਂ ਅੱਜ ਈਦ ਕਿੱਦਾਂ ਮਨਾ ਰਹੇ ਹੋ?
ਵਧੀਆ ਜੀ, ਬਹੁਤ ਵਧੀਆ, बहुत बढ़िया ईद है।
हाँ, कैसे मना कैसे रहे हो?
बहुत अच्छा मना रहा हूँ, सबसे मिल के सुकून मिला, बढ़िया मिला, लेकिन आपस में मिलते रहते हैं हम लोग और खुशी होती है, कुर्बानी करते हैं, लेकिन बच्चों के साथ में हम लोग के।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਸਮੂਹ ਪੰਜਾਬੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਅੱਜ ਈਦ ਉਲ ਅਜ਼ਹਾ ਦੀ ਬਹੁਤ ਬਹੁਤ ਜਿਹੜੀ ਹੈ ਵਧਾਈ ਹੈ ਤੇ ਉਹਨਾਂ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ, ਕਿਉਂਕਿ ਜਿਹੜਾ ਈਦ ਦਾ ਤਿਉਹਾਰ ਹੈ ਅੱਜ, ਇਹ ਕੁਰਬਾਨੀ ਦਾ ਤਿਉਹਾਰ ਹੈ, ਇਹ ਸਾਰੇ ਗਿਲੇ ਸ਼ਿਕਵੇ ਦੂਰ ਕਰਨ ਦਾ ਤਿਉਹਾਰ ਹੈ, ਇੱਕ ਦੂਜੇ ਨਾਲ ਪਿਆਰ ਔਰ ਆਪਸੀ ਭਾਈਚਾਰੇ ਦਾ, ਮੁਹੱਬਤ ਦਾ ਪੈਗਾਮ ਦੇਣ ਦਾ ਤਿਉਹਾਰ ਹੈ ਜੀ। ਔਰ ਅੱਜ ਦੇ ਦਿਨ ਜਿਹੜੀ ਇਹ ਕੁਰਬਾਨੀ ਕੀਤੀ ਜਾਂਦੀ ਹੈ, ਇਹਦੇ 'ਚ ਕੋਸ਼ਿਸ਼ ਹੁੰਦੀ ਹੈ ਕਿ ਵੀ ਜਿਹੜਾ ਕੁਰਬਾਨੀ ਦਾ ਗੋਸ਼ਤ ਹੈ ਉਹ ਗਰੀਬਾਂ ਨੂੰ, ਐਸੇ ਲੋਕਾਂ ਨੂੰ ਪਹੁੰਚਾਇਆ ਜਾਵੇ ਜਿਹੜੇ ਵਿਚਾਰੇ ਜ਼ਰੂਰਤਮੰਦ ਹੁੰਦੇ ਨੇ। ਤੇ ਇਸ ਕਰਕੇ ਈਦ ਦੇ ਉੱਤੇ ਅਸੀਂ ਸਾਰਿਆਂ ਨੂੰ ਇੱਕ ਵਾਰ ਫਿਰ ਜਿਹੜੀ ਹੈ ਮੁਬਾਰਕਬਾਦ ਦਿੰਦੇ ਹਾਂ।
ਹਾਂਜੀ ਸਰ, ਸਭ ਤੋਂ ਪਹਿਲਾਂ ਤੁਹਾਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਤੁਸੀਂ Jama Masjid ਆਏ ਹੋ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਪੰਜਾਬ ਦੀ Jama Masjid ਚੋਂ ਹਮੇਸ਼ਾ ਹੀ ਈਦ ਵਾਲੇ ਪਵਿੱਤਰ ਦਿਨ ਤੇ ਹਮੇਸ਼ਾ ਹੀ ਦੇਸ਼ ਦੇ ਔਰ ਆਪਸੀ ਭਾਈਚਾਰੇ ਦਾ ਸੰਦੇਸ਼ ਹੁੰਦਾ ਹੈ। ਅੱਜ ਕੁਰਬਾਨੀ ਦੀ ਈਦ ਤੇ ਜੋ ਸ਼ਾਹੀ ਇਮਾਮ ਸਾਡੇ ਸਤਿਕਾਰਯੋਗ ਮੌਲਾਨਾ ਹਬੀਬੁਰ ਰਹਿਮਾਨ ਜੀ ਦੇ ਲਖਤੇ ਜਿਗਰ ਉਸਮਾਨ ਲੁਧਿਆਣਵੀ ਜੀ ਨੇ ਸੰਦੇਸ਼ ਦਿੱਤਾ ਹੈ, ਉਹ ਇਹੀ ਚੀਜ਼ ਦੱਸਦੇ ਨੇ ਕਿ ਇਹ ਕੁਰਬਾਨੀ ਜਿਹੜੀ ਹੈ, ਇਹ ਕੁਰਬਾਨੀ ਰੱਬ ਤੇ ਭਰੋਸਾ ਰੱਖ ਕੇ, ਰੱਬ 'ਚ ਵਿਸ਼ਵਾਸ ਰੱਖ ਕੇ ਜੇ ਕੋਈ ਵੀ ਕੁਰਬਾਨੀ ਦਿੱਤੀ ਜਾਂਦੀ ਹੈ ਤਾਂ ਉਹਦਾ ਫਲ ਬਹੁਤ ਮਿੱਠਾ ਹੁੰਦਾ ਹੈ। ਔਰ ਸਾਨੂੰ ਵੀ ਚਾਹੀਦਾ ਹੈ ਕਿ ਅਸੀਂ ਆਪਣੇ ਧਰਮਾਂ ਨੂੰ ਜੇ ਦਿਲੋਂ ਮੰਨ ਕੇ ਚੱਲੀਏ, ਜੇ ਅਸੀਂ ਆਪਣੀ ਆਤਮਾ ਦੀ ਸ਼ੁੱਧੀ ਲਈ ਚੱਲੀਏ, ਤੇ ਸਾਡਾ ਸਭ ਨਾਲੋਂ ਵੱਡਾ ਜਿਹੜਾ ਭਾਈਚਾਰੇ ਦਾ, ਆਪਸੀ ਏਕਤਾ ਦਾ ਔਰ ਰਾਸ਼ਟਰ ਦੀ ਸਦਭਾਵਨਾ ਦਾ ਜੋ ਸੰਦੇਸ਼ ਹੈ, ਉਹ ਸਾਡੇ 'ਚ ਪਹਿਲਾਂ ਹੋਣਾ ਚਾਹੀਦਾ ਹੈ। ਆਪਣੇ ਆਸ ਪੜੋਸ, ਆਪਣੇ ਸਾਥੀਆਂ ਦੇ ਵਿੱਚ ਇਹ ਖੁਸ਼ੀਆਂ ਵੰਡਣ ਲਈ ਸਾਨੂੰ ਉਹਨਾਂ ਦੀਆਂ ਜੇ ਕੋਈ ਮਜਬੂਰੀਆਂ ਨੇ, ਉਹਦਾ ਫਾਇਦਾ ਨਹੀਂ ਲੈਣਾ ਚਾਹੀਦਾ, ਬਲਕਿ ਉਹਨਾਂ 'ਚ ਸਹਾਇ ਹੋ ਕੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਅੱਜ ਦੇ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ। ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ।